ਵੱਡੀ ਖਬਰ ਹੁਸ਼ਿਆਰਪੁਰ ਤੋਂ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਤੇ ਚਾਰ ਲੋਕਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਸਾਹਿਲ ਨਾਮ ਦੇ ਸ਼ਖਸ ਨੇ ਦੱਸਿਆ ਕਿ ਉਹ ਗੋਲਗੱਪੇ ਖਾਣ ਤੋਂ ਬਾਅਦ ਜਿਵੇਂ ਹੀ ਤੁਰਨ ਲੱਗੇ ਤਾਂ ਦੂਸਰੀ ਸਾਈਡ ਤੋਂ ਆ ਰਹੇ ਦੋ ਵਿਅਕਤੀ ਅਤੇ ਦੋ ਮਹਿਲਾਵਾਂ ਦੇ ਵੱਲੋਂ ਦੋਵੇਂ ਹੀ ਨੌਜਵਾਨਾਂ ਨੂੰ ਰੋਕਿਆ ਗਿਆ ਅਤੇ ਉਹਨਾਂ ਦੇ ਉੱਪਰ ਤਿੰਨ ਤੋਂ ਚਾਰ ਫਾਇਰ ਕਰ ਦਿੱਤੇ ਗਏ। ਹਾਲਾਂਕਿ ਗਨੀਮਤ ਰਹੀ ਹੈ ਕਿ ਕਿਸੇ ਦੇ ਕੋਈ ਫਾਇਰ ਨਹੀਂ ਲੱਗਾ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਨੌਜਵਾਨ ਨੇ ਦੱਸਿਆ ਕਿ ਹਮਲਾਵਰ ਉਹਨਾਂ ਦੇ ਨਜ਼ਦੀਕ ਘਰ ਦੇ ਹੀ ਰਹਿਣ ਵਾਲੇ ਨੇ ਅਤੇ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਹੈ, ਪਰ ਇਸ ਵਾਰਦਾਤ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਇਸ ਬਾਬਤ ਉਹਨਾਂ ਨੇ ਕੁਝ ਵੀ ਪਤਾ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਵੱਡੀ ਖਬਰ ਹੁਸ਼ਿਆਰਪੁਰ ਤੋਂ ਹੈ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ।
ਅਸੀਂ ਸਰ ਇੱਥੇ ਨਾ ਜਿੱਦਾਂ ਖੜੇ ਸੀਗੇ ਨੋਰਮਲੀ ਨਾ, ਗੋਲ ਗੱਪੇ ਖਾ ਕੇ ਨਾ ਅਸੀਂ ਚੱਲੇ ਸੀਗੇ।
ਜੀ।
ਉਹ ਇਹ ਕੋਈ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਉਧਰੋਂ ਤਿੰਨ ਚਾਰ ਆਏ, ਤੀਵੀਆਂ ਆਈਆਂ, ਲੇਡੀਜ਼ ਨਾ, ਲੇਡੀਜ਼ ਨੇ ਨਾ ਅੱਧਾ ਹੱਥ ਪਾਇਆ ਉੱਤੇ ਗਲੇ ਨੂੰ ਤੇ ਆਹ ਮੁੰਡਾ ਨਾਲ ਸੀਗਾ ਨਹੀਂ, ਤੇ ਮੁੰਡੇ ਦੇ ਨਾ ਇੱਕ ਸਰਦਾਰ ਨੇ ਨਾ ਗੋਲੀ ਚਲਾਈ, ਉਹ ਮੁੰਡਾ ਸਾਈਡ ਤੇ ਹੋ ਗਿਆ, ਤਾਂ ਕਰਕੇ ਬਚਾਅ ਹੋ ਗਿਆ ਉਹਦਾ। ਠੀਕ ਹੈ ਜੀ। ਫਿਰ ਉਹਨੇ ਜਿੱਦਾਂ ਗੱਡੀ ਅਸੀਂ ਕੱਢੀ ਵਿੱਚੋਂ ਕੱਢਣੀ ਪੈਣੀ ਸੀਗੀ, ਅਸੀਂ ਕੱਢੀ, ਉਹ ਫਿਰ ਉਹਨੇ ਉੱਦਾਂ ਇੱਕ ਉੱਪਰ ਨੂੰ ਫਾਇਰ ਕੀਤਾ, ਫਿਰ ਉਹਨੇ ਸਿੱਧਾ ਅੱਧਾ ਨਾ ਸਿਰ ਵੱਲ ਨੂੰ ਫਾਇਰ ਕੀਤਾ, ਨਿਸ਼ਾਨਾ ਲਾ ਕੇ ਕੀਤਾ ਐਨ।
ਹੂੰ ਹੂੰ
ਸਰਦਾਰ ਬੰਦੇ ਜਥੇਦਾਰ ਦਾ ਨਾ ਸਲਾ ਸੁਲਾ ਆਇਆ, ਉਹ ਉਹ ਆ ਕਿਹੜਾ ਆ, ਉਹਨੇ ਕੀਤਾ ਆ।
ਓਕੇ।
ਤੇ ਜਿਹੜਾ ਮੁੰਡਾ ਉਹਦਾ ਗੱਲ ਕੁਛ ਨਹੀਂ ਸੀ, ਉੱਦਾਂ ਬਹਿਸ ਹੀ ਆਇਆ ਸੀਗਾ, ਉਹ ਨਿੱਕੀ ਜਿਹੀ ਗੱਲ।
ਕਦੀ ਪਹਿਲਾਂ ਵੀ ਰਾਸਤੇ 'ਚ ਮਿਲੇ, ਕੋਈ ਗੱਲ ਹੋਈ?
ਨਹੀਂ ਨਹੀਂ, ਪਹਿਲਾਂ ਕੋਈ ਗੱਲ ਨਹੀਂ ਜੀ, ਉੱਦਾਂ ਹੀ ਆਪਣੇ ਆਪੇ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਕੀ ਮਨ ਚ ਆਇਆ ਅਗਲਿਆਂ ਦੇ, ਜਾਂ ਕਿਸੇ ਨੇ ਕਿਰਾਇਆ ਕੁਛ, ਜਾਂ ਕਿਸੇ ਨੇ ਕੁਛ ਕਰਾਇਆ ਹੋਣਾ ਪੈਸੇ ਪੂਸੇ ਦੇ ਕੇ, ਜਾਂ ਕਿਸੇ ਨੇ ਕੁਛ ਕਰਾਇਆ ਹੋਵੇ, ਕੀ ਪਤਾ ਜੀ।
ਹਾਂਜੀ, ਕਿਹਦੇ ਨਾਲ ਕਰਾਇਆ ਗਿਆ?
ਇੱਦਾਂ ਹੁਣ ਸਾਨੂੰ ਉੱਦਾਂ ਉਹਨਾਂ ਨਾਲ ਕੋਈ ਹੈ ਨਹੀਂ ਸੀਗੀ ਇੰਨੀ।
ਕਿੰਨੇ ਫਾਇਰ ਹੋਏ ਸੀ?
ਹੈਂ ਫਾਇਰ ਭਾਜੀ ਤਿੰਨ ਚਾਰ ਹੋਏ ਇੱਥੇ, ਬਾਕੀ ਨਾ ਰਿਕਾਰਡਿੰਗ ਇੱਥੇ ਫੋਨ ਵੀਡੀਓ ਕਢਾ ਲਿਓ ਉੱਥੇ ਹਨਾ, ਉਹ ਨਿਕਲਿਆ ਨਹੀਂ, ਉਹ 'ਚ ਪਤਾ ਲੱਗ ਜਾਣਾ ਆ। ਬਾਕੀ ਤਿੰਨ ਅੱਗੇ ਫਾਇਰ ਕੀਤੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਅਸੀਂ ਡੈਰੀ ਦਾ ਕੰਮ ਕਰਦੇ ਆ ਜੀ। ਹਾਂਜੀ, ਉੱਦਾਂ ਮੁੰਡੇ ਦੇ ਜਿੱਦਾਂ ਫਾਇਰ ਕੀਤਾ ਇਹਦੇ ਤੇ, ਅੱਧਾ ਤਾਂ ਬਚ ਗਿਆ। ਇੱਕ ਉਹਨੇ ਗੱਡੀ ਦੇ ਕੀਤਾ ਸਿੱਧਾ, ਉਹ ਦੇਖਿਓ ਹਨਾ, ਤੇ ਉਹ ਖੋਲ ਵਿੱਚੇ ਪਿਆ ਹੋਣਾ, ਉਹ ਸ- ਜਹਾਜ਼ ਜਨਾਬ ਲੈ ਗਏ ਉਹਨੇ ਉੱਤੇ ਰਹਿਣਾ ਤਾਂ ਕਰਕੇ।
ਪੁਲਿਸ ਆ ਗਈ ਹੈ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆ ਗਈ ਸੀਗੀ ਜੀ।
ਓਕੇ ਬਾਈ।
ਹਾਂਜੀ।
ਰਾਜਕੁਮਾਰ ਜੀ, ਕੀ ਇੱਥੇ ਕਾਹਦਾ ਕੰਮ ਆ?
ਹਾਂਜੀ। ਨਹੀਂ, ਮੇਰਾ ਮੈਂ ਤਾਂ ਉਹ ਬੇਟੇ ਦਾ ਡੈਡੀ ਆ ਜੀ ਮੈਂ ਤਾਂ।
ਓਕੇ, ਕੀ ਹੋਇਆ ਕੀ ਐਕਚੁਅਲ?
ਹੋਇਆ ਇਦਾਂ ਹੀ ਜੀ, ਇਹ ਬੇਟਾ ਮੇਰਾ ਆਇਆ ਘਰੋਂ, ਇਹ ਚੱਲੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਇਹ ਤੇਲ ਪਾਉਣ ਗਏ ਇੱਥੇ, ਤੇਲ ਪਾਉਣ ਜਾਣਾ ਪੈਣਾ ਸੀ।
ਜੀ। ਅੱਛਾ ਜੀ।
ਉਹਨਾਂ ਨੇ ਇੱਥੇ ਰਸਤੇ 'ਚ ਘੇਰ ਕੇ, ਉਹਨਾਂ ਨੇ ਘੇਰ ਕੇ ਗੱਡੀ ਦੇ ਗੇ- ਵਿੱਚ ਗੱਡੀ ਮਾਰੀ।
ਜੀ।
ਉਹਨਾਂ ਦੀ ਗੱਡੀ ਹੈਗੀ ਗ੍ਰੈਂਡ ਵਿਟਾਰਾ, ਗ੍ਰੈਂਡ ਵਿਟਾਰਾ, ਤੇ ਉਹਨਾਂ ਨੇ ਨਾਲੇ ਫੇਰ ਕੱਢੇ ਜੀ।
ਅੱਛਾ ਜੀ। ਕਿੰਨੇ ਜਣੇ ਸੀ ਉਹ?
ਉਹ ਸੀਗੇ ਚਾਰ, ਦੋ ਦੋ ਜਨਾਨੀਆਂ ਸੀਗੀਆਂ, ਤਿੰਨ ਬੰਦੇ ਸੀਗੇ।
ਅੱਛਾ ਜੀ। ਕਾਰਨ ਕੀ ਕਾਰਨ ਕੀ ਰਿਹਾ?
ਉਹ ਕਿਤੇ ਇਹਨਾਂ ਦੇ ਨਾਲ ਸੀਗਾ ਉਹਨਾਂ ਦਾ ਦੋਹਤਾ ਜੀ, ਉਹ ਕਿਤੇ ਅਹ, ਦੂਜਾ ਕਰਦਾ ਰਹਿੰਦਾ ਰੁੰਦਾ ਹੁੰਦਾ ਸੀ।
ਅੱਛਾ ਜੀ।
ਤੇ ਆ ਸਰ ਨੂੰ ਮੈਂ ਇੱਕ ਫੈਰ ਕੱਢਿਆ, ਆ ਖੋਲ ਇਹਨਾਂ ਸਰ ਦੇ ਕੋਲ ਦੇ ਦਿੱਤਾ ਹੈ, ਦੇਖ ਲਓ ਵੀ।
ਹੁਣੇ ਇੰਟੀਮੇਸ਼ਨ ਮਿਲੀ ਆ ਵੀ ਇੱਥੇ ਕੋਈ ਗੋਲੀ ਚੱਲੀ ਆ, ਉਹਦੇ ਸੰਬੰਧੀ ਆਏ ਆ ਜੀ।
ਜੀ। ਜੀ।
ਹਾਂਜੀ।
ਕੁਛ ਲੱਗਾ ਪਤਾ ਕੀ ਕਾਰਨ ਕੌਣ ਸੀ?
ਨਹੀਂ, ਦੇਖਦੇ ਹਾਂ ਹੁਣ, ਅਜੇ ਪਹੁੰਚੇ ਹੀ ਆ, ਦੇਖਦੇ ਹਾਂ ਅਸੀਂ ਕੀ ਗੱਲ ਹੈ,
ਜੀ, ਕੋਈ ਖੋਲ ਵਗੈਰਾ ਵੀ ਮਿਲਿਆ ਕੋਈ?
ਹਾਂਜੀ, ਖੋਲ ਮਿਲਿਆ ਜੀ,
ਦੇਖਦੇ ਹਾਂ ਸਰਚ ਕਰਕੇ, ਦੇਖਦੇ ਹਾਂ
ਜੀ।
ਖੋਲ ਸਰ ਨੂੰ ਦੇ ਦਿੱਤਾ ਜੀ।
ਸਰਚ ਕਰਕੇ।
ਸੀਸੀਟੀਵੀ ਕੋਈ?
ਹਾਂਜੀ, ਅਜੇ ਦੇਖਦੇ ਹਾਂ, ਅਜੇ ਪਹੁੰਚੇ ਹੀ ਆ ਆਪਾਂ, ਪਹੁੰਚੇ ਆ ਮੌਕੇ ਤੇ।
ਸੀਸੀਟੀਵੀ। ਠੀਕ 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 ਹੈ।
ਹਾਂਜੀ।
ਵੱਡੀ ਖਬਰ Hoshiarpur ਤੋਂ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਤੇ ਚਾਰ ਲੋਕਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਸਾਹਿਲ ਨਾਮ ਦੇ ਸ਼ਖਸ ਨੇ ਦੱਸਿਆ ਕਿ ਉਹ ਗੋਲਗੱਪੇ ਖਾਣ ਤੋਂ ਬਾਅਦ ਜਿਵੇਂ ਹੀ ਤੁਰਨ ਲੱਗੇ ਤਾਂ ਦੂਸਰੀ ਸਾਈਡ ਤੋਂ ਆ ਰਹੇ ਦੋ ਵਿਅਕਤੀ ਅਤੇ ਦੋ ਮਹਿਲਾਵਾਂ ਦੇ ਵੱਲੋਂ ਦੋਵੇਂ ਹੀ ਨੌਜਵਾਨਾਂ ਨੂੰ ਰੋਕਿਆ ਗਿਆ ਅਤੇ ਉਹਨਾਂ ਦੇ ਉੱਪਰ ਤਿੰਨ ਤੋਂ ਚਾਰ ਫਾਇਰ ਕਰ ਦਿੱਤੇ ਗਏ। ਹਾਲਾਂਕਿ ਗਨੀਮਤ ਰਹੀ ਹੈ ਕਿ ਕਿਸੇ ਦੇ ਕੋਈ ਫਾਇਰ ਨਹੀਂ ਲੱਗਾ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਨੌਜਵਾਨ ਨੇ ਦੱਸਿਆ ਕਿ ਹਮਲਾਵਰ ਉਹਨਾਂ ਦੇ ਨਜ਼ਦੀਕ ਘਰ ਦੇ ਹੀ ਰਹਿਣ ਵਾਲੇ ਨੇ ਅਤੇ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਹੈ, ਪਰ ਇਸ ਵਾਰਦਾਤ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਇਸ ਬਾਬਤ ਉਹਨਾਂ ਨੇ ਕੁਝ ਵੀ ਪਤਾ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਵੱਡੀ ਖਬਰ Hoshiarpur ਤੋਂ ਹੈ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ।
ਜੀ
ਅਸੀਂ ਸਰ ਇੱਥੇ ਨਾ ਜਿੱਦਾਂ ਖੜੇ ਸੀਗੇ ਨੋਰਮਲੀ ਨਾ, ਗੋਲ ਗੱਪੇ ਖਾ ਕੇ ਨਾ ਅਸੀਂ ਚੱਲੇ ਸੀਗੇ।
ਜੀ
ਉਹ ਇਹ ਕੋਈ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ। ਉਧਰੋਂ ਤਿੰਨ ਚਾਰ ਆਏ, ਤੀਵੀਆਂ ਆਈਆਂ, ਲੇਡੀਜ਼ ਨਾ, ਲੇਡੀਜ਼ ਨੇ ਨਾ ਅੱਧਾ ਹੱਥ ਪਾਇਆ ਉੱਤੇ ਗਲੇ ਨੂੰ ਤੇ ਆਹ ਮੁੰਡਾ ਨਾਲ ਸੀਗਾ ਜੀ, ਤੇ ਮੁੰਡੇ ਦੇ ਨਾ ਇੱਕ ਸਰਦਾਰ ਨੇ ਨਾ ਗੋਲੀ ਚਲਾਈ, ਉਹ ਮੁੰਡਾ ਸਾਈਡ ਤੇ ਹੋ ਗਿਆ, ਤਾਂ ਕਰਕੇ ਬਚਾਅ ਹੋ ਗਿਆ ਉਹਦਾ। ਠੀਕ ਹੈ ਜੀ। ਫਿਰ ਉਹਨੇ ਜਿੱਦਾਂ ਗੱਡੀ ਅਸੀਂ ਕੱਢੀ ਵਿੱਚੋਂ ਕੱਢਣੀ ਪੈਣੀ ਸੀਗੀ, ਅਸੀਂ ਕੱਢੀ, ਉਹ ਫਿਰ ਉਹਨੇ ਉੱਦਾਂ ਇੱਕ ਉੱਪਰ ਨੂੰ ਫਾਇਰ ਕੀਤਾ, ਫਿਰ ਉਹਨੇ ਸਿੱਧਾ ਅੱਧਾ ਨਾ ਸਿਰ ਵੱਲ ਨੂੰ ਫਾਇਰ ਕੀਤਾ, ਨਿਸ਼ਾਨਾ ਲਾ ਕੇ ਕੀਤਾ ਐਨ।
ਹੂੰ ਹੂੰ
ਸਰਦਾਰ ਬੰਦੇ ਜਥੇਦਾਰ ਦਾ ਨਾ ਸਲਾ ਸੁਲਾ ਆਇਆ, ਉਹ ਉਹ ਆ ਕਿਹੜਾ ਆ, ਉਹਨੇ ਕੀਤਾ ਆ।
ਓਕੇ।
ਤੇ ਜਿਹੜਾ ਮੁੰਡਾ ਉਹਦਾ ਗੱਲ ਕੁਛ ਨਹੀਂ ਸੀ, ਉਹਦਾ ਬਹਿਸ ਹੀ ਆਇਆ ਸੀਗਾ, ਉਹ ਨਿੱਕੀ ਜਿਹੀ ਗੱਲ।
ਕਦੀ ਪਹਿਲਾਂ ਵੀ ਰਾਸਤੇ 'ਚ ਮਿਲੇ, ਕੋਈ ਗੱਲ ਹੋਈ?
ਨਹੀਂ ਨਹੀਂ, ਪਹਿਲਾਂ ਕੋਈ ਗੱਲ ਨਹੀਂ ਜੀ, ਉੱਦਾਂ ਹੀ ਆਪਣੇ ਆਪੇ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਕੀ ਮਨ ਚ ਆਇਆ ਅਗਲਿਆਂ ਦੇ, ਜਾਂ ਕਿਸੇ ਨੇ ਕਿਰਾਇਆ ਕੁਛ, ਜਾਂ ਕਿਸੇ ਨੇ ਕੁਛ ਕਰਾਇਆ ਹੋਣਾ ਪੈਸੇ ਪੂਸੇ ਦੇ ਕੇ, ਜਾਂ ਕਿਸੇ ਨੇ ਕੁਛ ਕਰਾਇਆ ਹੋਵੇ, ਕੀ ਪਤਾ ਜੀ।
ਹਾਂਜੀ, ਕਿਸ ਨੇ ਕਰਾਇਆ ਗਿਆ?
ਇੱਦਾਂ ਹੁਣ ਸਾਨੂੰ ਉੱਦਾਂ ਉਹਨਾਂ ਨਾਲ ਕੋਈ ਹੈ ਨਹੀਂ ਸੀਗੀ ਇੰਨੀ।
ਕਿੰਨੇ ਫਾਇਰ ਹੋਏ ਸੀ?
ਹੈਂ ਫਾਇਰ ਭਾਜੀ ਤਿੰਨ ਚਾਰ ਹੋਏ ਇੱਥੇ, ਬਾਕੀ ਨਾ ਰਿਕਾਰਡਿੰਗ ਇੱਥੇ ਫੋਨ ਵੀਡੀਓ ਕਢਾ ਲਿਓ ਉੱਥੇ ਹਨਾ, ਉਹ ਨਿਕਲਿਆ ਨਹੀਂ, ਉਹ 'ਚ ਪਤਾ ਲੱਗ ਜਾਣਾ ਆ। ਬਾਕੀ ਤਿੰਨ ਕਿ ਫਾਇਰ ਕੀਤੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਅਸੀਂ ਡੈਰੀ ਦਾ ਕੰਮ ਕਰਦੇ ਆ ਜੀ। ਹਾਂਜੀ, ਉੱਦਾਂ ਮੁੰਡੇ ਦੇ ਜਿੱਦਾਂ ਫਾਇਰ ਕੀਤਾ ਇਹਦੇ ਤੇ, ਅੱਧਾ ਤਾਂ ਬਚ ਗਿਆ। ਇੱਕ ਉਹਨੇ ਗੱਡੀ ਦੇ ਕੀਤਾ ਸਿੱਧਾ, ਉਹ ਦੇਖਿਓ ਹਨਾ, ਤੇ ਉਹ ਖੋਲ ਵਿੱਚੇ ਪਿਆ ਹੋਣਾ, ਉਹ ਜਹਾਜ਼ ਜਨਾਬ ਲੈ ਗਏ ਉਹਨੇ ਉੱਤੇ ਰਹਿਣਾ ਤਾਂ ਕਰਕੇ।
ਪੁਲਿਸ ਆ ਗਈ ਹੈ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆ ਗਈ ਸੀਗੀ ਜੀ।
ਓਕੇ ਬਾਈ।
ਹਾਂਜੀ।
ਰਾਜਕੁਮਾਰ ਜੀ, ਕੀ ਇੱਥੇ ਕਾਹਦਾ ਕੰਮ ਆ?
ਹਾਂਜੀ, ਨਹੀਂ, ਮੇਰਾ ਮੈਂ ਤਾਂ ਉਹ ਬੇਟੇ ਦਾ ਡੈਡੀ ਆ ਜੀ ਮੈਂ ਤਾਂ।
ਓਕੇ, ਕੀ ਹੋਇਆ ਕੀ ਐਕਚੁਅਲ?
ਹੋਇਆ ਇਦਾਂ ਹੀ ਜੀ, ਇਹ ਬੇਟਾ ਮੇਰਾ ਆਇਆ ਘਰੋਂ, ਇਹ ਚੱਲੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਇਹ ਤੇਲ ਪਾਉਣ ਗਏ ਇੱਥੇ, ਤੇਲ ਪਾਉਣ ਜਾਣਾ ਪੈਣਾ ਸੀ।
ਜੀ। ਅੱਛਾ ਜੀ।
ਉਹਨਾਂ ਨੇ ਇੱਥੇ ਰਸਤੇ 'ਚ ਘੇਰ ਕੇ, ਉਹਨਾਂ ਨੇ ਘੇਰ ਕੇ ਗੱਡੀ ਦੇ ਵਿੱਚ ਗੱਡੀ ਮਾਰੀ।
ਜੀ।
ਉਹਨਾਂ ਦੀ ਗੱਡੀ ਹੈਗੀ ਗ੍ਰੈਂਡ ਵਿਟਾਰਾ, ਗ੍ਰੈਂਡ ਵਿਟਾਰਾ, ਤੇ ਉਹਨਾਂ ਨੇ ਨਾਲੇ ਫੇਰ ਕੱਢੇ ਜੀ।
ਅੱਛਾ ਜੀ। ਕਿੰਨੇ ਜਣੇ ਸੀ ਉਹ?
ਉਹ ਸੀਗੇ ਚਾਰ, ਦੋ ਦੋ ਜਨਾਨੀਆਂ ਸੀਗੀਆਂ, ਤਿੰਨ ਬੰਦੇ ਸੀਗੇ।
ਅੱਛਾ ਜੀ। ਕਾਰਨ ਕੀ ਕਾਰਨ ਕੀ ਰਿਹਾ?
ਉਹ ਕਿਤੇ ਇਹਨਾਂ ਦੇ ਨਾਲ ਸੀਗਾ ਉਹਨਾਂ ਦਾ ਦੋਹਤਾ ਜੀ, ਉਹ ਕਿਤੇ ਦੂਜਾ ਕਰਦਾ ਰਹਿੰਦਾ ਰੁੰਦਾ ਹੁੰਦਾ ਸੀ।
ਅੱਛਾ ਜੀ।
ਤੇ ਆ ਸਰ ਨੂੰ ਮੈਂ ਇੱਕ ਫੈਰ ਕੱਢਿਆ, ਆ ਖੋਲ ਇਹਨਾਂ ਸਰ ਦੇ ਕੋਲ ਦੇ ਦਿੱਤਾ, ਦੇਖ ਲਓ ਵੀ।
ਹੁਣੇ ਇੰਟੀਮੇਸ਼ਨ ਮਿਲੀ ਆ ਵੀ ਇੱਥੇ ਕੋਈ ਗੋਲੀ ਚੱਲੀ ਆ, ਉਹਦੇ ਸੰਬੰਧੀ ਆਏ ਆ ਜੀ।
ਜੀ ਜੀ।
ਹਾਂਜੀ, ਨਹੀਂ ਦੇਖਦੇ ਹਾਂ ਹੁਣ ਅਜੇ ਪਹੁੰਚੇ ਹੀ ਆ, ਦੇਖਦੇ ਹਾਂ ਅਸੀਂ ਕੀ ਗੱਲ ਹੈ,
ਕੁਛ ਲੱਗਾ ਪਤਾ ਕੀ ਕਾਰਨ, ਕੌਣ ਸੀ? ਜੀ। ਕੋਈ ਖੋਲ ਵਗੈਰਾ ਵੀ ਮਿਲਿਆ ਕੋਈ?
ਹਾਂਜੀ, ਖੋਲ ਮਿਲਿਆ ਜੀ,
ਦੇਖਦੇ ਹਾਂ ਸਰਚ ਕਰਕੇ, ਦੇਖਦੇ ਹਾਂ
ਜੀ।
ਖੋਲ ਸਰ ਨੂੰ ਦੇ ਦਿੱਤਾ ਜੀ।
ਸਰਚ ਕਰਕੇ।
ਸੀਸੀਟੀਵੀ ਕੋਈ?
ਹਾਂਜੀ, ਅਜੇ ਦੇਖਦੇ ਹਾਂ, ਅਜੇ ਤਾਂ ਪਹੁੰਚੇ ਹੀ ਆ ਆਪਾਂ, ਪਹੁੰਚੇ ਆ ਮੌਕੇ ਤੇ।
ਸੀਸੀਟੀਵੀ। ਠੀਕ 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 ਹੈ।
ਹਾਂਜੀ।
ਵੱਡੀ ਖਬਰ ਹੁਸ਼ਿਆਰਪੁਰ ਤੋਂ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਤੇ ਚਾਰ ਲੋਕਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਸਾਹਿਲ ਨਾਮ ਦੇ ਸ਼ਖਸ ਨੇ ਦੱਸਿਆ ਕਿ ਉਹ ਗੋਲਗੱਪੇ ਖਾਣ ਤੋਂ ਬਾਅਦ ਜਿਵੇਂ ਹੀ ਤੁਰਨ ਲੱਗੇ ਤਾਂ ਦੂਸਰੀ ਸਾਈਡ ਤੋਂ ਆ ਰਹੇ ਦੋ ਵਿਅਕਤੀ ਅਤੇ ਦੋ ਮਹਿਲਾਵਾਂ ਦੇ ਵੱਲੋਂ ਦੋਵੇਂ ਹੀ ਨੌਜਵਾਨਾਂ ਨੂੰ ਰੋਕਿਆ ਗਿਆ ਅਤੇ ਉਹਨਾਂ ਦੇ ਉੱਪਰ ਤਿੰਨ ਤੋਂ ਚਾਰ ਫਾਇਰ ਕਰ ਦਿੱਤੇ ਗਏ। ਹਾਲਾਂਕਿ ਗਨੀਮਤ ਰਹੀ ਹੈ ਕਿ ਕਿਸੇ ਦੇ ਕੋਈ ਫਾਇਰ ਨਹੀਂ ਲੱਗਾ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਨੌਜਵਾਨ ਨੇ ਦੱਸਿਆ ਕਿ ਹਮਲਾਵਰ ਉਹਨਾਂ ਦੇ ਨਜ਼ਦੀਕ ਘਰ ਦੇ ਹੀ ਰਹਿਣ ਵਾਲੇ ਨੇ ਅਤੇ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਹੈ, ਪਰ ਇਸ ਵਾਰਦਾਤ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਇਸ ਬਾਬਤ ਉਹਨਾਂ ਨੇ ਕੁਝ ਵੀ ਪਤਾ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਵੱਡੀ ਖਬਰ ਹੁਸ਼ਿਆਰਪੁਰ ਤੋਂ ਹੈ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ।
ਜੀ
ਅਸੀਂ ਸਰ ਇੱਥੇ ਨਾ ਜਿੱਦਾਂ ਖੜੇ ਸੀਗੇ ਨੋਰਮਲੀ ਨਾ, ਗੋਲ ਗੱਪੇ ਖਾ ਕੇ ਨਾ ਅਸੀਂ ਚੱਲੇ ਸੀਗੇ।
ਜੀ
ਉਹ ਇਹ ਕੋਈ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ। ਉਧਰੋਂ ਤਿੰਨ ਚਾਰ ਆਏ, ਤੀਵੀਆਂ ਆਈਆਂ, ਲੇਡੀਜ਼ ਨਾ, ਲੇਡੀਜ਼ ਨੇ ਨਾ ਅੱਧਾ ਹੱਥ ਪਾਇਆ ਉੱਤੇ ਗਲੇ ਨੂੰ ਤੇ ਆਹ ਮੁੰਡਾ ਨਾਲ ਸੀਗਾ ਨਹੀਂ, ਤੇ ਮੁੰਡੇ ਦੇ ਨਾ ਇੱਕ ਸਰਦਾਰ ਨੇ ਨਾ ਗੋਲੀ ਚਲਾਈ, ਉਹ ਮੁੰਡਾ ਸਾਈਡ ਤੇ ਹੋ ਗਿਆ, ਤਾਂ ਕਰਕੇ ਬਚਾਅ ਹੋ ਗਿਆ ਉਹਦਾ। ਠੀਕ ਹੈ ਜੀ। ਫਿਰ ਉਹਨੇ ਜਿੱਦਾਂ ਗੱਡੀ ਅਸੀਂ ਕੱਢੀ ਵਿੱਚੋਂ ਕੱਢਣੀ ਪੈਣੀ ਸੀਗੀ, ਅਸੀਂ ਕੱਢੀ, ਉਹ ਫਿਰ ਉਹਨੇ ਉੱਦਾਂ ਇੱਕ ਉੱਪਰ ਨੂੰ ਫਾਇਰ ਕੀਤਾ, ਫਿਰ ਉਹਨੇ ਸਿੱਧਾ ਅੱਧਾ ਨਾ ਸਿਰ ਵੱਲ ਨੂੰ ਫਾਇਰ ਕੀਤਾ, ਨਿਸ਼ਾਨਾ ਲਾ ਕੇ ਕੀਤਾ ਐਨ ਸਰਦਾਰ ਬੰਦੇ ਜਥੇਦਾਰ ਦਾ ਨਾ ਸਲਾ ਸੁਲਾ ਆਇਆ, ਉਹ ਉਹ ਆ ਕਿਹੜਾ ਆ, ਉਹਨੇ ਕੀਤਾ ਆ।
ਹੂੰ ਹੂੰ ਓਕੇ।
ਤੇ ਜਿਹੜਾ ਮੁੰਡਾ ਉਹਦਾ ਗੱਲ ਕੁਛ ਨਹੀਂ ਸੀ, ਉੱਦਾਂ ਬਹਿਸ ਹੀ ਆਇਆ ਸੀਗਾ, ਉਹ ਨਿੱਕੀ ਜਿਹੀ ਗੱਲ।
ਕਦੀ ਪਹਿਲਾਂ ਵੀ ਰਾਸਤੇ 'ਚ ਮਿਲੇ, ਕੋਈ ਗੱਲ ਹੋਈ?
ਨਹੀਂ ਨਹੀਂ, ਪਹਿਲਾਂ ਕੋਈ ਗੱਲ ਨਹੀਂ ਜੀ, ਉੱਦਾਂ ਹੀ ਆਪਣੇ ਆਪੇ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਕੀ ਮਨ 'ਚ ਆਇਆ ਅਗਲਿਆਂ ਦੇ, ਜਾਂ ਕਿਸੇ ਨੇ ਕਿਰਾਇਆ ਕੁਛ, ਜਾਂ ਕਿਸੇ ਨੇ ਕੁਛ ਕਰਾਇਆ ਹੋਣਾ ਪੈਸੇ ਪੂਸੇ ਦੇ ਕੇ, ਜਾਂ ਕਿਸੇ ਨੇ ਕੁਛ ਕਰਾਇਆ ਹੋਵੇ, ਕੀ ਪਤਾ ਜੀ।
ਹਾਂਜੀ, ਕਿਹਦੇ ਨਾਲ ਕਰਾਇਆ ਹੁੰਦਾ?
ਇੱਦਾਂ ਹੁਣ ਸਾਨੂੰ ਉੱਦਾਂ ਉਹਨਾਂ ਨਾਲ ਕੋਈ ਹੈ ਨਹੀਂ ਸੀਗੀ ਇੰਨੀ।
ਕਿੰਨੇ ਫਾਇਰ ਹੋਏ ਭਾਈ?
ਹੈਂ ਫਾਇਰ ਭਾਜੀ ਤਿੰਨ ਚਾਰ ਹੋਏ ਇੱਥੇ, ਬਾਕੀ ਨਾ ਰਿਕਾਰਡਿੰਗ ਇੱਥੇ ਫੋਨ ਵੀਡੀਓ ਕਢਾ ਲਿਓ ਉੱਥੇ ਹਨਾ, ਉਹ ਨਿਕਲਿਆ ਨਹੀਂ, ਉਹ 'ਚ ਪਤਾ ਲੱਗ ਜਾਣਾ ਆ। ਬਾਕੀ ਤਿੰਨ ਕਿ ਫਾਇਰ ਕੀਤੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਅਸੀਂ ਡੈਰੀ ਦਾ ਕੰਮ ਕਰਦੇ ਆ ਜੀ। ਹਾਂਜੀ, ਉੱਦਾਂ ਮੁੰਡੇ ਦੇ ਜਿੱਦਾਂ ਫਾਇਰ ਕੀਤਾ ਇਹਦੇ ਤੇ, ਅੱਧਾ ਤਾਂ ਬਚ ਗਿਆ। ਇੱਕ ਉਹਨੇ ਗੱਡੀ ਦੇ ਕੀਤਾ ਸਿੱਧਾ, ਉਹ ਦੇਖਿਓ ਹਨਾ, ਤੇ ਉਹ ਖੋਲ ਵਿੱਚੇ ਪਿਆ ਹੋਣਾ, ਉਹ ਜਨਾਬ ਲੈ ਗਏ ਉਹਨੇ ਉੱਥੇ ਰਹਿਣਾ ਤਾਂ ਕਰਕੇ।
ਪੁਲਿਸ ਆ ਗਈ ਹੈ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆ ਗਈ ਸੀਗੀ ਜੀ।
ਓਕੇ ਭਾਈ।
ਹਾਂਜੀ।
ਰਾਜਕੁਮਾਰ ਜੀ, ਕੀ ਇੱਥੇ ਕਾਹਦਾ ਕੰਮ ਆ?
ਹਾਂਜੀ, ਨਹੀਂ, ਮੇਰਾ ਮੈਂ ਤਾਂ ਉਹ ਬੇਟੇ ਦਾ ਡੈਡੀ ਆ ਜੀ ਮੈਂ ਤਾਂ।
ਓਕੇ, ਕੀ ਹੋਇਆ ਕੀ ਐਕਚੁਅਲ?
ਹੋਇਆ ਇਦਾਂ ਹੀ ਜੀ, ਇਹ ਬੇਟਾ ਮੇਰਾ ਆਇਆ ਘਰੋਂ, ਇਹ ਚੱਲੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਇਹ ਤੇਲ ਪਾਉਣ ਗਏ ਇੱਥੇ, ਤੇਲ ਪਾਉਣ ਜਾਣਾ ਪੈਣਾ ਸੀ।
ਜੀ। ਅੱਛਾ ਜੀ।
ਉਹਨਾਂ ਨੇ ਇੱਥੇ ਰਸਤੇ 'ਚ ਘੇਰ ਕੇ, ਉਹਨਾਂ ਨੇ ਘੇਰ ਕੇ ਗੱਡੀ ਦੇ ਗੇ- ਵਿੱਚ ਗੱਡੀ ਮਾਰੀ।
ਜੀ।
ਉਹਨਾਂ ਦੀ ਗੱਡੀ ਹੈਗੀ ਗ੍ਰੈਂਡ ਵਿਟਾਰਾ, ਗ੍ਰੈਂਡ ਵਿਟਾਰਾ, ਤੇ ਉਹਨਾਂ ਨੇ ਨਾਲੇ ਫੇਰ ਕੱਢੇ ਜੀ।
ਅੱਛਾ ਜੀ। ਕਿੰਨੇ ਜਣੇ ਸੀ ਉਹ?
ਉਹ ਸੀਗੇ ਚਾਰ, ਦੋ ਦੋ ਜਨਾਨੀਆਂ ਸੀਗੀਆਂ, ਤਿੰਨ ਬੰਦੇ ਸੀਗੇ।
ਅੱਛਾ ਜੀ। ਕਾਰਨ ਕੀ ਕਾਰਨ ਕੀ ਰਿਹਾ?
ਉਹ ਕਿਤੇ ਇਹਨਾਂ ਦੇ ਨਾਲ ਸੀਗਾ ਉਹਨਾਂ ਦਾ ਦੋਹਤਾ ਜੀ, ਉਹ ਕਿਤੇ ਅਹ, ਦੂਜਾ ਕਰਦਾ ਰਹਿੰਦਾ ਰੁੰਦਾ ਹੁੰਦਾ ਸੀ।
ਅੱਛਾ ਜੀ।
ਤੇ ਆ ਸਰ ਨੂੰ ਮੈਂ ਇੱਕ ਫੈਰ ਕੱਢਿਆ, ਆ ਖੋਲ ਇਹਨਾਂ ਸਰ ਦੇ ਕੋਲ ਦੇ ਦਿੱਤਾ ਹੈ, ਦੇਖ ਲਓ ਵੀ।
ਹੁਣੇ ਇੰਟੀਮੇਸ਼ਨ ਮਿਲੀ ਆ ਵੀ ਇੱਥੇ ਕੋਈ ਗੋਲੀ ਚੱਲੀ ਆ, ਉਹਦੇ ਸੰਬੰਧੀ ਆਏ ਆ ਜੀ।
ਜੀ ਜੀ।
ਹਾਂਜੀ।
ਕੁਛ ਲੱਗਾ ਪਤਾ ਕੀ ਕਾਰਨ, ਕੌਣ ਸੀ?
ਨਹੀਂ, ਦੇਖਦੇ ਆ ਹੁਣ, ਅਜੇ ਪਹੁੰਚੇ ਹੀ ਆ, ਦੇਖਦੇ ਆ ਅਸੀਂ ਕੀ ਗੱਲ ਹੈ,
ਜੀ। ਕੋਈ ਖੋਲ ਵਗੈਰਾ ਵੀ ਮਿਲਿਆ ਕੋਈ?
ਹਾਂਜੀ, ਖੋਲ ਮਿਲਿਆ ਜੀ,
ਦੇਖਦੇ ਆ ਸਰਚ ਕਰਕੇ, ਦੇਖਦੇ ਆ
ਜੀ।
ਖੋਲ ਸਰ ਨੂੰ ਦੇ ਦਿੱਤਾ ਜੀ।
ਸਰਚ ਕਰਕੇ।
ਸੀਸੀਟੀਵੀ ਕੋਈ?
ਹਾਂਜੀ, ਅਜੇ ਦੇਖਦੇ ਆ, ਜੇ ਪਹੁੰਚੇ ਹੀ ਆ ਆਪਾਂ, ਪਹੁੰਚੇ ਆ ਮੌਕੇ ਤੇ।
ਸੀਸੀਟੀਵੀ? ਠੀਕ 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 ਹੈ।
ਹਾਂਜੀ।
ਵੱਡੀ ਖਬਰ Hoshiarpur ਤੋਂ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਤੇ ਚਾਰ ਲੋਕਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਸਾਹਿਲ ਨਾਮ ਦੇ ਸ਼ਖਸ ਨੇ ਦੱਸਿਆ ਕਿ ਉਹ ਗੋਲਗੱਪੇ ਖਾਣ ਤੋਂ ਬਾਅਦ ਜਿਵੇਂ ਹੀ ਤੁਰਨ ਲੱਗੇ ਤਾਂ ਦੂਸਰੀ ਸਾਈਡ ਤੋਂ ਆ ਰਹੇ ਦੋ ਵਿਅਕਤੀ ਅਤੇ ਦੋ ਮਹਿਲਾਵਾਂ ਦੇ ਵੱਲੋਂ ਦੋਵੇਂ ਹੀ ਨੌਜਵਾਨਾਂ ਨੂੰ ਰੋਕਿਆ ਗਿਆ ਅਤੇ ਉਹਨਾਂ ਦੇ ਉੱਪਰ ਤਿੰਨ ਤੋਂ ਚਾਰ ਫਾਇਰ ਕਰ ਦਿੱਤੇ ਗਏ। ਹਾਲਾਂਕਿ ਗਨੀਮਤ ਰਹੀ ਹੈ ਕਿ ਕਿਸੇ ਦੇ ਕੋਈ ਫਾਇਰ ਨਹੀਂ ਲੱਗਾ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਨੌਜਵਾਨ ਨੇ ਦੱਸਿਆ ਕਿ ਹਮਲਾਵਰ ਉਹਨਾਂ ਦੇ ਨਜ਼ਦੀਕ ਘਰ ਦੇ ਹੀ ਰਹਿਣ ਵਾਲੇ ਨੇ ਅਤੇ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਹੈ, ਪਰ ਇਸ ਵਾਰਦਾਤ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਇਸ ਬਾਬਤ ਉਹਨਾਂ ਨੇ ਕੁਝ ਵੀ ਪਤਾ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਵੱਡੀ ਖਬਰ Hoshiarpur ਤੋਂ ਹੈ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ।
ਠੀਕ ਹੈ
ਅਸੀਂ ਸਰ ਇੱਥੇ ਨਾ ਜਿੱਦਾਂ ਖੜੇ ਸੀਗੇ ਨੋਰਮਲੀ ਨਾ, ਗੋਲ ਗੱਪੇ ਖਾ ਕੇ ਨਾ ਅਸੀਂ ਚੱਲੇ ਸੀਗੇ।
ਜੀ।
ਉਹ ਇਹ ਕੋਈ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ। ਉਧਰੋਂ ਤਿੰਨ ਚਾਰ ਆਏ, ਤੀਵੀਆਂ ਆਈਆਂ, ਲੇਡੀਜ਼ ਨਾ, ਲੇਡੀਜ਼ ਨੇ ਨਾ ਅੱਧਾ ਹੱਥ ਪਾਇਆ ਉੱਤੇ ਗਲੇ ਨੂੰ ਤੇ ਆਹ ਮੁੰਡਾ ਨਾਲ ਸੀਗਾ ਨਹੀਂ, ਤੇ ਮੁੰਡੇ ਦੇ ਨਾ ਇੱਕ ਸਰਦਾਰ ਨੇ ਨਾ ਗੋਲੀ ਚਲਾਈ, ਉਹ ਮੁੰਡਾ ਸਾਈਡ ਤੇ ਹੋ ਗਿਆ, ਤਾਂ ਕਰਕੇ ਬਚਾਅ ਹੋ ਗਿਆ ਉਹਦਾ। ਠੀਕ ਹੈ ਜੀ। ਫਿਰ ਉਹਨੇ ਜਿੱਦਾਂ ਗੱਡੀ ਅਸੀਂ ਕੱਢੀ ਵਿੱਚੋਂ ਕੱਢਣੀ ਪੈਣੀ ਸੀਗੀ, ਅਸੀਂ ਕੱਢੀ, ਉਹ ਫਿਰ ਉਹਨੇ ਉੱਦਾਂ ਇੱਕ ਉੱਪਰ ਨੂੰ ਫਾਇਰ ਕੀਤਾ, ਫਿਰ ਉਹਨੇ ਸਿੱਧਾ ਅੱਧਾ ਨਾ ਸਿਰ ਵੱਲ ਨੂੰ ਫਾਇਰ ਕੀਤਾ, ਨਿਸ਼ਾਨਾ ਲਾ ਕੇ ਕੀਤਾ ਐਨ।
ਹੂੰ ਹੂੰ
ਸਰਦਾਰ ਬੰਦੇ ਜਥੇਦਾਰਨੀ ਦਾ ਨਾ ਸਲਾ ਸੁਲਾ ਆਇਆ, ਉਹ ਉਹ ਆ ਕਿਹੜਾ ਆ, ਉਹਨੇ ਕੀਤਾ ਆ।
ਓਕੇ।
ਤੇ ਜਿਹੜਾ ਮੁੰਡਾ ਉਹਦਾ ਗੱਲ ਕੁਛ ਨਹੀਂ ਸੀ, ਉੱਦਾਂ ਬਹਿਸ ਹੀ ਆਇਆ ਸੀਗਾ, ਉਹ ਨਿੱਕੀ ਜਿਹੀ ਗੱਲ।
ਕਦੀ ਪਹਿਲਾਂ ਵੀ ਰਾਸਤੇ 'ਚ ਮਿਲੇ, ਕੋਈ ਗੱਲ ਹੋਈ?
ਨਹੀਂ ਨਹੀਂ, ਪਹਿਲਾਂ ਕੋਈ ਗੱਲ ਨਹੀਂ ਜੀ, ਉੱਦਾਂ ਹੀ ਆਪਣੇ ਆਪੇ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਕੀ ਮਨ ਚ ਆਇਆ ਅਗਲਿਆਂ ਦੇ, ਜਾਂ ਕਿਸੇ ਨੇ ਕਿਰਾਇਆ ਕੁਛ, ਜਾਂ ਕਿਸੇ ਨੇ ਕੁਛ ਕਰਾਇਆ ਹੋਣਾ ਪੈਸੇ ਪੂਸੇ ਦੇ ਕੇ, ਜਾਂ ਕਿਸੇ ਨੇ ਕੁਛ ਕਰਾਇਆ ਹੋਵੇ, ਕੀ ਪਤਾ ਜੀ।
ਹਾਂਜੀ, ਕਿਧਰੇ ਕਰਾਇਆ ਗਿਆ?
ਇੱਦਾਂ ਹੁਣ ਸਾਨੂੰ ਉੱਦਾਂ ਉਹਨਾਂ ਨਾਲ ਕੋਈ ਹੈ ਨਹੀਂ ਸੀਗੀ ਇੰਨੀ।
ਕਿੰਨੇ ਫਾਇਰ ਹੋਏ ਸੀ?
ਹੈਂ ਫਾਇਰ ਭਾਜੀ ਤਿੰਨ ਚਾਰ ਹੋਏ ਇੱਥੇ, ਬਾਕੀ ਨਾ ਰਿਕਾਰਡਿੰਗ ਇੱਥੇ ਫੋਨ ਵੀਡੀਓ ਕਢਾ ਲਿਓ ਉੱਥੇ ਹਨਾ, ਉਹ ਨਿਕਲਿਆ ਨਹੀਂ, ਉਹ 'ਚ ਪਤਾ ਲੱਗ ਜਾਣਾ ਆ। ਬਾਕੀ ਤਿੰਨ ਕੇ ਫਾਇਰ ਕੀਤੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਅਸੀਂ ਡੈਰੀ ਦਾ ਕੰਮ ਕਰਦੇ ਆ ਜੀ। ਹਾਂਜੀ, ਉੱਦਾਂ ਮੁੰਡੇ ਦੇ ਜਿੱਦਾਂ ਫਾਇਰ ਕੀਤਾ ਇਹਦੇ ਤੇ, ਅੱਧਾ ਤਾਂ ਬਚ ਗਿਆ। ਇੱਕ ਉਹਨੇ ਗੱਡੀ ਦੇ ਕੀਤਾ ਸਿੱਧਾ, ਉਹ ਦੇਖਿਓ ਹਨਾ, ਤੇ ਉਹ ਖੋਲ ਵਿੱਚੇ ਪਿਆ ਹੋਣਾ, ਉਹ ਜਨਾਬ ਲੈ ਗਏ ਉਹਨੇ ਉੱਥੇ ਰਹਿਣਾ ਤਾਂ ਕਰਕੇ।
ਪੁਲਿਸ ਆ ਗਈ ਹੈ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆ ਗਈ ਸੀਗੀ ਜੀ।
ਓਕੇ ਬਾਈ।
ਹਾਂਜੀ।
ਰਾਜਕੁਮਾਰ ਜੀ, ਕੀ ਇੱਥੇ ਕਾਹਦਾ ਕੰਮ ਆ?
ਹਾਂਜੀ, ਨਹੀਂ, ਮੇਰਾ ਮੈਂ ਤਾਂ ਉਹ ਬੇਟੇ ਦਾ ਡੈਡੀ ਆ ਜੀ ਮੈਂ ਤਾਂ।
ਓਕੇ, ਕੀ ਹੋਇਆ ਕੀ ਐਕਚੁਅਲ?
ਹੋਇਆ ਇਦਾਂ ਹੀ ਜੀ, ਇਹ ਬੇਟਾ ਮੇਰਾ ਆਇਆ ਘਰੋਂ, ਇਹ ਚੱਲੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਇਹ ਤੇਲ ਪਾਉਣ ਗਏ ਇੱਥੇ, ਤੇਲ ਪਾਉਣ ਜਾਣਾ ਪੈਣਾ ਸੀ।
ਜੀ। ਅੱਛਾ ਜੀ।
ਉਹਨਾਂ ਨੇ ਇੱਥੇ ਰਸਤੇ 'ਚ ਘੇਰ ਕੇ, ਉਹਨਾਂ ਨੇ ਘੇਰ ਕੇ ਗੱਡੀ ਦੇ ਵਿੱਚ ਗੱਡੀ ਮਾਰੀ।
ਜੀ।
ਉਹਨਾਂ ਦੀ ਗੱਡੀ ਹੈਗੀ ਗ੍ਰੈਂਡ ਵਿਟਾਰਾ, ਗ੍ਰੈਂਡ ਵਿਟਾਰਾ, ਤੇ ਉਹਨਾਂ ਨੇ ਨਾਲੇ ਫੇਰ ਕੱਢੇ ਜੀ।
ਅੱਛਾ ਜੀ। ਕਿੰਨੇ ਜਣੇ ਸੀ ਉਹ?
ਉਹ ਸੀਗੇ ਚਾਰ, ਦੋ ਦੋ ਜਨਾਨੀਆਂ ਸੀਗੀਆਂ, ਤਿੰਨ ਬੰਦੇ ਸੀਗੇ।
ਅੱਛਾ ਜੀ। ਕਾਰਨ ਕੀ ਕਾਰਨ ਕੀ ਰਿਹਾ?
ਉਹ ਕਿਤੇ ਇਹਨਾਂ ਦੇ ਨਾਲ ਸੀਗਾ ਉਹਨਾਂ ਦਾ ਦੋਹਤਾ ਜੀ, ਉਹ ਕਿਤੇ ਦੂਜਾ ਕਰਦਾ ਰਹਿੰਦਾ ਰੁੰਦਾ ਹੁੰਦਾ ਸੀ।
ਅੱਛਾ ਜੀ।
ਤੇ ਆ ਸਰ ਨੂੰ ਮੈਂ ਇੱਕ ਫੈਰ ਕੱਢਿਆ, ਆ ਖੋਲ ਇਹਨਾਂ ਸਰ ਦੇ ਕੋਲ ਦੇ ਦਿੱਤਾ, ਦੇਖ ਲਓ ਵੀ।
ਹੁਣੇ ਇੰਟੀਮੇਸ਼ਨ ਮਿਲੀ ਆ ਵੀ ਇੱਥੇ ਕੋਈ ਗੋਲੀ ਚੱਲੀ ਆ, ਉਹਦੇ ਸੰਬੰਧੀ ਆਏ ਆ ਅੱਜ।
ਜੀ ਜੀ।
ਹਾਂਜੀ, ਨਹੀਂ, ਦੇਖਦੇ ਹਾਂ ਹੁਣ, ਅਜੇ ਪਹੁੰਚੇ ਹੀ ਆ, ਦੇਖਦੇ ਹਾਂ ਅਸੀਂ ਕੀ ਗੱਲ ਹੈ,
ਕੁਛ ਲੱਗਾ ਪਤਾ ਕੀ ਕਾਰਨ, ਕੌਣ ਸੀ? ਜੀ। ਕੋਈ ਖੋਲ ਵਗੈਰਾ ਵੀ ਮਿਲਿਆ ਕੋਈ?
ਹਾਂਜੀ, ਖੋਲ ਮਿਲਿਆ ਜੀ,
ਦੇਖਦੇ ਹਾਂ ਸਰਚ ਕਰਕੇ, ਦੇਖਦੇ ਹਾਂ
ਜੀ।
ਖੋਲ ਸਰ ਨੂੰ ਦੇ ਦਿੱਤਾ ਜੀ।
ਸਰਚ ਕਰਕੇ।
ਸੀਸੀਟੀਵੀ ਕੋਈ?
ਹਾਂਜੀ, ਅਜੇ ਦੇਖਦੇ ਹਾਂ, ਜੇ ਪਹੁੰਚੇ ਹੀ ਆ ਆਪਾਂ, ਪਹੁੰਚੇ ਆ ਮੌਕੇ ਤੇ।
ਸੀਸੀਟੀਵੀ? ਠੀਕ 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 ਹੈ।
ਹਾਂਜੀ।
ਵੱਡੀ ਖਬਰ ਹੁਸ਼ਿਆਰਪੁਰ ਤੋਂ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਤੇ ਚਾਰ ਲੋਕਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਸਾਹਿਲ ਨਾਮ ਦੇ ਸ਼ਖਸ ਨੇ ਦੱਸਿਆ ਕਿ ਉਹ ਗੋਲਗੱਪੇ ਖਾਣ ਤੋਂ ਬਾਅਦ ਜਿਵੇਂ ਹੀ ਤੁਰਨ ਲੱਗੇ ਤਾਂ ਦੂਸਰੀ ਸਾਈਡ ਤੋਂ ਆ ਰਹੇ ਦੋ ਵਿਅਕਤੀ ਅਤੇ ਦੋ ਮਹਿਲਾਵਾਂ ਦੇ ਵੱਲੋਂ ਦੋਵੇਂ ਹੀ ਨੌਜਵਾਨਾਂ ਨੂੰ ਰੋਕਿਆ ਗਿਆ ਅਤੇ ਉਹਨਾਂ ਦੇ ਉੱਪਰ ਤਿੰਨ ਤੋਂ ਚਾਰ ਫਾਇਰ ਕਰ ਦਿੱਤੇ ਗਏ। ਹਾਲਾਂਕਿ ਗਨੀਮਤ ਰਹੀ ਹੈ ਕਿ ਕਿਸੇ ਦੇ ਕੋਈ ਫਾਇਰ ਨਹੀਂ ਲੱਗਾ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਨੌਜਵਾਨ ਨੇ ਦੱਸਿਆ ਕਿ ਹਮਲਾਵਰ ਉਹਨਾਂ ਦੇ ਨਜ਼ਦੀਕ ਘਰ ਦੇ ਹੀ ਰਹਿਣ ਵਾਲੇ ਨੇ ਅਤੇ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਹੈ, ਪਰ ਇਸ ਵਾਰਦਾਤ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਇਸ ਬਾਬਤ ਉਹਨਾਂ ਨੇ ਕੁਝ ਵੀ ਪਤਾ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਵੱਡੀ ਖਬਰ ਹੁਸ਼ਿਆਰਪੁਰ ਤੋਂ ਹੈ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ।
ਜੀ
ਅਸੀਂ ਸਰ ਇੱਥੇ ਨਾ ਜਿੱਦਾਂ ਖੜੇ ਸੀਗੇ ਨੋਰਮਲੀ ਨਾ, ਗੋਲ ਗੱਪੇ ਖਾ ਕੇ ਨਾ ਅਸੀਂ ਚੱਲੇ ਸੀਗੇ।
ਜੀ
ਉਹ ਇਹ ਕੋਈ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ। ਉਧਰੋਂ ਤਿੰਨ ਚਾਰ ਆਏ, ਤੀਵੀਆਂ ਆਈਆਂ, ਲੇਡੀਜ਼ ਨਾ, ਲੇਡੀਜ਼ ਨੇ ਨਾ ਅੱਧਾ ਹੱਥ ਪਾਇਆ ਉੱਤੇ ਗਲੇ ਨੂੰ ਤੇ ਆਹ ਮੁੰਡਾ ਨਾਲ ਸੀਗਾ ਨਹੀਂ, ਤੇ ਮੁੰਡੇ ਦੇ ਨਾ ਇੱਕ ਸਰਦਾਰ ਨੇ ਨਾ ਗੋਲੀ ਚਲਾਈ, ਉਹ ਮੁੰਡਾ ਸਾਈਡ ਤੇ ਹੋ ਗਿਆ, ਤਾਂ ਕਰਕੇ ਬਚਾਅ ਹੋ ਗਿਆ ਉਹਦਾ। ਠੀਕ ਹੈ ਜੀ। ਫਿਰ ਉਹਨੇ ਜਿੱਦਾਂ ਗੱਡੀ ਅਸੀਂ ਕੱਢੀ ਵਿੱਚੋਂ, ਕੱਢਣੀ ਪੈਣੀ ਸੀਗੀ, ਅਸੀਂ ਕੱਢੀ। ਉਹ ਫਿਰ ਉਹਨੇ ਉੱਦਾਂ ਇੱਕ ਉੱਪਰ ਨੂੰ ਫਾਇਰ ਕੀਤਾ, ਫਿਰ ਉਹਨੇ ਸਿੱਧਾ ਅੱਧਾ ਨਾ ਸਿਰ ਵੱਲ ਨੂੰ ਫਾਇਰ ਕੀਤਾ, ਨਿਸ਼ਾਨਾ ਲਾ ਕੇ ਕੀਤਾ ਐਨ।
ਹੂੰ ਹੂੰ
ਸਰਦਾਰ ਬੰਦੇ ਜਥੇਦਾਰ ਦਾ ਨਾ ਸਲਾ ਸੁਲਾ ਆਇਆ, ਉਹ ਉਹ ਆ ਕਿਹੜਾ ਆ, ਉਹਨੇ ਕੀਤਾ ਆ।
ਓਕੇ।
ਤੇ ਜਿਹੜਾ ਮੁੰਡਾ ਉਹਦਾ ਗੱਲ ਕੁਛ ਨਹੀਂ ਸੀ, ਉੱਦਾਂ ਬਹਿਸ ਹੀ ਆਇਆ ਸੀਗਾ, ਉਹ ਨਿੱਕੀ ਜਿਹੀ ਗੱਲ।
ਕਦੀ ਪਹਿਲਾਂ ਵੀ ਰਾਸਤੇ 'ਚ ਮਿਲੇ, ਕੋਈ ਗੱਲ ਹੋਈ?
ਨਹੀਂ ਨਹੀਂ, ਪਹਿਲਾਂ ਕੋਈ ਗੱਲ ਨਹੀਂ ਜੀ, ਉੱਦਾਂ ਹੀ ਆਪਣੇ ਆਪੇ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਕੀ ਮਨ 'ਚ ਆਇਆ ਅਗਲਿਆਂ ਦੇ, ਜਾਂ ਕਿਸੇ ਨੇ ਕਿਰਾਇਆ ਕੁਛ, ਜਾਂ ਕਿਸੇ ਨੇ ਕੁਛ ਕਰਾਇਆ ਹੋਣਾ ਪੈਸੇ ਪੂਸੇ ਦੇ ਕੇ, ਜਾਂ ਕਿਸੇ ਨੇ ਕੁਛ ਕਰਾਇਆ ਹੋਵੇ, ਕੀ ਪਤਾ ਜੀ।
ਹਾਂਜੀ, ਕਿਹਦੇ ਨਾਲ ਕਰਾਇਆ ਗਿਆ?
ਇੱਦਾਂ ਹੁਣ ਸਾਨੂੰ ਉੱਦਾਂ ਉਹਨਾਂ ਨਾਲ ਕੋਈ ਹੈ ਨਹੀਂ ਸੀਗੀ ਇੰਨੀ।
ਕਿਸ ਕਿੰਨੇ ਫਾਇਰ ਹੋਏ ਸੀ?
ਹੈਂ ਫਾਇਰ ਭਾਜੀ ਤਿੰਨ ਚਾਰ ਹੋਏ ਇੱਥੇ, ਬਾਕੀ ਨਾ ਰਿਕਾਰਡਿੰਗ ਇੱਥੇ ਫੋਨ ਵੀਡੀਓ ਕਢਾ ਲਿਓ ਉੱਥੇ ਹਨਾ, ਉਹ ਨਿਕਲਿਆ ਨਹੀਂ, ਉਹ 'ਚ ਪਤਾ ਲੱਗ ਜਾਣਾ ਆ। ਬਾਕੀ ਤਿੰਨ ਅੱਗੇ ਫਾਇਰ ਕੀਤੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਅਸੀਂ ਡੈਰੀ ਦਾ ਕੰਮ ਕਰਦੇ ਆ ਜੀ। ਹਾਂਜੀ, ਉੱਦਾਂ ਮੁੰਡੇ ਦੇ ਜਿੱਦਾਂ ਫਾਇਰ ਕੀਤਾ ਇਹਦੇ ਤੇ, ਅੱਧਾ ਤਾਂ ਬਚ ਗਿਆ। ਇੱਕ ਉਹਨੇ ਗੱਡੀ ਦੇ ਕੀਤਾ ਸਿੱਧਾ, ਉਹ ਦੇਖਿਓ ਹਨਾ, ਤੇ ਉਹ ਖੋਲ ਵਿੱਚੇ ਪਿਆ ਹੋਣਾ, ਉਹ ਜਨਾਬ ਲੈ ਗਏ ਉਹਨੇ ਉੱਥੇ ਰਹਿਣਾ ਤਾਂ ਕਰਕੇ।
ਪੁਲਿਸ ਆ ਗਈ ਹੈ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆ ਗਈ ਸੀਗੀ ਜੀ।
ਓਕੇ ਬਾਈ।
ਹਾਂਜੀ।
ਰਾਜਕੁਮਾਰ ਜੀ, ਕੀ ਇੱਥੇ ਕਾਹਦਾ ਕੰਮ ਆ?
ਹਾਂਜੀ, ਨਹੀਂ, ਮੇਰਾ ਮੈਂ ਤਾਂ ਉਹ ਬੇਟੇ ਦਾ ਡੈਡੀ ਆ ਜੀ ਮੈਂ ਤਾਂ।
ਓਕੇ, ਕੀ ਹੋਇਆ ਕੀ ਐਕਚੁਅਲ?
ਹੋਇਆ ਇਦਾਂ ਹੀ ਜੀ, ਇਹ ਬੇਟਾ ਮੇਰਾ ਆਇਆ ਘਰੋਂ, ਇਹ ਚੱਲੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਇਹ ਤੇਲ ਪਾਉਣ ਗਏ ਇੱਥੇ, ਤੇਲ ਪਾਉਣ ਜਾਣਾ ਪੈਣਾ ਸੀ।
ਜੀ। ਅੱਛਾ ਜੀ।
ਉਹਨਾਂ ਨੇ ਇੱਥੇ ਰਸਤੇ 'ਚ ਘੇਰ ਕੇ, ਉਹਨਾਂ ਨੇ ਘੇਰ ਕੇ ਗੱਡੀ ਦੇ ਗੇ- ਵਿੱਚ ਗੱਡੀ ਮਾਰੀ।
ਜੀ।
ਉਹਨਾਂ ਦੀ ਗੱਡੀ ਹੈਗੀ ਗ੍ਰੈਂਡ ਵਿਟਾਰਾ, ਗ੍ਰੈਂਡ ਵਿਟਾਰਾ, ਤੇ ਉਹਨਾਂ ਨੇ ਨਾਲੇ ਫੇਰ ਕੱਢੇ ਜੀ।
ਅੱਛਾ ਜੀ। ਕਿੰਨੇ ਜਣੇ ਸੀ ਉਹ?
ਉਹ ਸੀਗੇ ਚਾਰ, ਦੋ ਦੋ ਜਨਾਨੀਆਂ ਸੀਗੀਆਂ, ਤਿੰਨ ਬੰਦੇ ਸੀਗੇ।
ਅੱਛਾ ਜੀ। ਕਾਰਨ ਕੀ ਕਾਰਨ ਕੀ ਰਿਹਾ?
ਉਹ ਕਿਤੇ ਇਹਨਾਂ ਦੇ ਨਾਲ ਸੀਗਾ ਉਹਨਾਂ ਦਾ ਦੋਹਤਾ ਜੀ, ਉਹ ਕਿਤੇ ਅਹ, ਦੂਜਾ ਕਰਦਾ ਰਹਿੰਦਾ ਰੁੰਦਾ ਹੁੰਦਾ ਸੀ।
ਅੱਛਾ ਜੀ।
ਤੇ ਆ ਸਰ ਨੂੰ ਮੈਂ ਇੱਕ ਫੈਰ ਕੱਢਿਆ, ਆ ਖੋਲ ਇਹਨਾਂ ਸਰ ਦੇ ਕੋਲ ਦੇ ਦਿੱਤਾ ਹੈ, ਦੇਖ ਲਓ ਵੀ।
ਹੁਣੇ ਇੰਟੀਮੇਸ਼ਨ ਮਿਲੀ ਆ ਵੀ ਇੱਥੇ ਕੋਈ ਗੋਲੀ ਚੱਲੀ ਆ, ਉਹਦੇ ਸੰਬੰਧੀ ਆਏ ਆ ਜੀ।
ਜੀ ਜੀ।
ਹਾਂਜੀ।
ਕੁਛ ਲੱਗਾ ਪਤਾ ਕੀ ਕਾਰਨ, ਕੌਣ ਸੀ?
ਨਹੀਂ, ਦੇਖਦੇ ਹਾਂ ਹੁਣ ਅਜੇ ਪਹੁੰਚੇ ਹੀ ਆ, ਦੇਖਦੇ ਹਾਂ ਅਸੀਂ ਕੀ ਗੱਲ ਹੈ,
ਜੀ। ਕੋ ਖੋਲ ਵਗੈਰਾ ਵੀ ਮਿਲਿਆ ਕੋਈ?
ਹਾਂਜੀ, ਖੋਲ ਮਿਲਿਆ ਜੀ,
ਦੇਖਦੇ ਹਾਂ ਸਰਚ ਕਰਕੇ, ਦੇਖਦੇ ਹਾਂ
ਜੀ।
ਖੋਲ ਸਰ ਨੂੰ ਦੇ ਦਿੱਤਾ ਜੀ।
ਸਰਚ ਕਰਕੇ।
ਸੀਸੀਟੀਵੀ ਕੋਈ?
ਹਾਂਜੀ, ਅਜੇ ਦੇਖਦੇ ਹਾਂ, ਜੇ ਪਹੁੰਚੇ ਹੀ ਆ ਆਪਾਂ, ਪਹੁੰਚੇ ਆ ਮੌਕੇ ਤੇ।
ਸੀਸੀਟੀਵੀ? ਠੀਕ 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 ਹੈ।
ਹਾਂਜੀ।
ਵੱਡੀ ਖ਼ਬਰ Hoshiarpur ਤੋਂ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਤੇ ਚਾਰ ਲੋਕਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਸਾਹਿਲ ਨਾਮ ਦੇ ਸ਼ਖਸ ਨੇ ਦੱਸਿਆ ਕਿ ਉਹ ਗੋਲਗੱਪੇ ਖਾਣ ਤੋਂ ਬਾਅਦ ਜਿਵੇਂ ਹੀ ਤੁਰਨ ਲੱਗੇ ਤਾਂ ਦੂਸਰੀ ਸਾਈਡ ਤੋਂ ਆ ਰਹੇ ਦੋ ਵਿਅਕਤੀ ਅਤੇ ਦੋ ਮਹਿਲਾਵਾਂ ਦੇ ਵੱਲੋਂ ਦੋਵੇਂ ਹੀ ਨੌਜਵਾਨਾਂ ਨੂੰ ਰੋਕਿਆ ਗਿਆ ਅਤੇ ਉਹਨਾਂ ਦੇ ਉੱਪਰ ਤਿੰਨ ਤੋਂ ਚਾਰ ਫਾਇਰ ਕਰ ਦਿੱਤੇ ਗਏ। ਹਾਲਾਂਕਿ ਗਨੀਮਤ ਰਹੀ ਹੈ ਕਿ ਕਿਸੇ ਦੇ ਕੋਈ ਫਾਇਰ ਨਹੀਂ ਲੱਗਾ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਨੌਜਵਾਨ ਨੇ ਦੱਸਿਆ ਕਿ ਹਮਲਾਵਰ ਉਹਨਾਂ ਦੇ ਨਜ਼ਦੀਕ ਘਰ ਦੇ ਹੀ ਰਹਿਣ ਵਾਲੇ ਨੇ ਅਤੇ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਹੈ, ਪਰ ਇਸ ਵਾਰਦਾਤ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਇਸ ਬਾਬਤ ਉਹਨਾਂ ਨੇ ਕੁਝ ਵੀ ਪਤਾ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਵੱਡੀ ਖਬਰ Hoshiarpur ਤੋਂ ਹੈ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ।
ਅਸੀਂ ਸਰ ਇੱਥੇ ਨਾ ਜਿੱਦਾਂ ਖੜੇ ਸੀਗੇ ਨੋਰਮਲੀ ਨਾ, ਗੋਲ ਗੱਪੇ ਖਾ ਕੇ ਨਾ ਅਸੀਂ ਚੱਲੇ ਸੀਗੇ।
ਜੀ।
ਉਹ ਇਹ ਕੋਈ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ। ਉਧਰੋਂ ਤਿੰਨ ਚਾਰ ਆਏ, ਤੀਵੀਆਂ ਆਈਆਂ, ਲੇਡੀਜ਼ ਨਾ, ਲੇਡੀਜ਼ ਨੇ ਨਾ ਅੱਧਾ ਹੱਥ ਪਾਇਆ ਉੱਤੇ ਗਲੇ ਨੂੰ ਤੇ ਆਹ ਮੁੰਡਾ ਨਾਲ ਸੀਗਾ ਨਹੀਂ, ਤੇ ਮੁੰਡੇ ਦੇ ਨਾ ਇੱਕ ਸਰਦਾਰ ਨੇ ਨਾ ਗੋਲੀ ਚਲਾਈ, ਉਹ ਮੁੰਡਾ ਸਾਈਡ ਤੇ ਹੋ ਗਿਆ, ਤਾਂ ਕਰਕੇ ਬਚਾਅ ਹੋ ਗਿਆ ਉਹਦਾ। ਠੀਕ ਹੈ ਜੀ। ਫਿਰ ਉਹਨੇ ਜਿੱਦਾਂ ਗੱਡੀ ਅਸੀਂ ਕੱਢੀ ਵਿੱਚੋਂ, ਉਹ 'ਚ ਕੱਢਣੀ ਪੈਣੀ ਸੀਗੀ, ਅਸੀਂ ਕੱਢੀ। ਉਹ ਫਿਰ ਉਹਨੇ ਉੱਦਾਂ ਇੱਕ ਉੱਪਰ ਨੂੰ ਫਾਇਰ ਕੀਤਾ, ਫਿਰ ਉਹਨੇ ਸਿੱਧਾ ਅੱਧਾ ਨਾ ਸਿਰ ਵੱਲ ਨੂੰ ਫਾਇਰ ਕੀਤਾ, ਨਿਸ਼ਾਨਾ ਲਾ ਕੇ ਕੀਤਾ ਐਨ।
ਹੂੰ ਹੂੰ
ਸਰਦਾਰ ਬੰਦੇ ਜਥੇਦਾਰਨੀ ਦਾ ਨਾ ਸਲਾ ਸੁਲਾ ਆਇਆ, ਉਹ ਉਹ ਆ ਕਿਹੜਾ ਆ, ਉਹਨੇ ਕੀਤਾ ਆ।
ਓਕੇ।
ਤੇ ਜਿਹੜਾ ਮੁੰਡਾ ਉਹਦਾ ਗੱਲ ਕੁਛ ਨਹੀਂ ਸੀ, ਉਹਦਾ ਬਹਿਸ ਹੀ ਆਇਆ ਸੀਗਾ, ਉਹ ਨਿੱਕੀ ਜਿਹੀ ਗੱਲ।
ਕਦੀ ਪਹਿਲਾਂ ਵੀ ਰਾਸਤੇ 'ਚ ਮਿਲੇ, ਕੋਈ ਗੱਲ ਹੋਈ?
ਨਹੀਂ ਨਹੀਂ, ਪਹਿਲਾਂ ਕੋਈ ਗੱਲ ਨਹੀਂ ਜੀ, ਉੱਦਾਂ ਹੀ ਆਪਣੇ ਆਪੇ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਕੀ ਮਨ ਚ ਆਇਆ ਅਗਲਿਆਂ ਦੇ, ਜਾਂ ਕਿਸੇ ਨੇ ਕਿਰਾਇਆ ਕੁਛ, ਜਾਂ ਕਿਸੇ ਨੇ ਕੁਛ ਕਰਾਇਆ ਹੋਣਾ ਪੈਸੇ ਪੂਸੇ ਦੇ ਕੇ, ਜਾਂ ਕਿਸੇ ਨੇ ਕੁਛ ਕਰਾਇਆ ਹੋਵੇ, ਕੀ ਪਤਾ ਜੀ।
ਹਾਂਜੀ, ਕਿਹਦੇ ਨਾਲ ਕਰਾਇਆ ਹੁੰਦਾ?
ਇੱਦਾਂ ਹੁਣ ਸਾਨੂੰ ਉੱਦਾਂ ਉਹਨਾਂ ਨਾਲ ਕੋਈ ਹੈ ਨਹੀਂ ਸੀਗੀ ਇੰਨੀ।
ਕਿੰਨੇ ਫਾਇਰ ਹੋਏ ਭਾਈ?
ਹੈਂ ਫਾਇਰ ਭਾਜੀ ਤਿੰਨ ਚਾਰ ਹੋਏ ਇੱਥੇ, ਬਾਕੀ ਨਾ ਰਿਕਾਰਡਿੰਗ ਇੱਥੇ ਫੋਨ ਵੀਡੀਓ ਕਢਾ ਲਿਓ ਉੱਥੇ ਹਨਾ, ਉਹ ਨਿਕਲਿਆ ਨਹੀਂ, ਉਹ 'ਚ ਪਤਾ ਲੱਗ ਜਾਣਾ ਆ। ਬਾਕੀ ਤਿੰਨ ਕੀ ਫਾਇਰ ਕੀਤੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਅਸੀਂ ਡੈਰੀ ਦਾ ਕੰਮ ਕਰਦੇ ਆ ਜੀ। ਹਾਂਜੀ, ਉੱਦਾਂ ਮੁੰਡੇ ਦੇ ਜਿੱਦਾਂ ਫਾਇਰ ਕੀਤਾ ਇਹਦੇ ਤੇ, ਅੱਧਾ ਤਾਂ ਬਚ ਗਿਆ। ਇੱਕ ਉਹਨੇ ਗੱਡੀ ਦੇ ਕੀਤਾ ਸਿੱਧਾ, ਉਹ ਦੇਖਿਓ ਹਨਾ, ਤੇ ਉਹ ਖੋਲ ਵਿੱਚੇ ਪਿਆ ਹੋਣਾ, ਉਹ ਸ- ਜਹਾਜ਼ ਜਨਾਬ ਲੈ ਗਏ ਉਹਨੇ ਉੱਥੇ ਰਹਿਣਾ ਤਾਂ ਕਰਕੇ।
ਪੁਲਿਸ ਆ ਗਈ ਹੈ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆ ਗਈ ਸੀਗੀ ਜੀ।
ਓਕੇ ਭਾਈ।
ਹਾਂਜੀ।
ਰਾਜਕੁਮਾਰ ਜੀ, ਕੀ ਇੱਥੇ ਕਾਹਦਾ ਕੰਮ ਆ?
ਹਾਂਜੀ। ਨਹੀਂ, ਮੇਰਾ ਮੈਂ ਤਾਂ ਉਹ ਬੇਟੇ ਦਾ ਡੈਡੀ ਆ ਜੀ ਮੈਂ ਤਾਂ।
ਓਕੇ, ਕੀ ਹੋਇਆ ਕੀ ਐਕਚੁਅਲ?
ਹੋਇਆ ਇਦਾਂ ਹੀ ਜੀ, ਇਹ ਬੇਟਾ ਮੇਰਾ ਆਇਆ ਘਰੋਂ, ਇਹ ਚੱਲੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਇਹ ਤੇਲ ਪਾਉਣ ਗਏ ਇੱਥੇ, ਤੇਲ ਪਾਉਣ ਜਾਣਾ ਪੈਣਾ ਸੀ।
ਜੀ। ਅੱਛਾ ਜੀ।
ਉਹਨਾਂ ਨੇ ਇੱਥੇ ਰਸਤੇ 'ਚ ਘੇਰ ਕੇ, ਉਹਨਾਂ ਨੇ ਘੇਰ ਕੇ ਗੱਡੀ ਦੇ ਗੇ- ਵਿੱਚ ਗੱਡੀ ਮਾਰੀ।
ਜੀ।
ਉਹਨਾਂ ਦੀ ਗੱਡੀ ਹੈਗੀ ਗ੍ਰੈਂਡ ਵਿਟਾਰਾ, ਗ੍ਰੈਂਡ ਵਿਟਾਰਾ, ਤੇ ਉਹਨਾਂ ਨੇ ਨਾਲੇ ਫੇਰ ਕੱਢੇ ਜੀ।
ਅੱਛਾ ਜੀ। ਕਿੰਨੇ ਜਣੇ ਸੀ ਉਹ?
ਉਹ ਸੀਗੇ ਚਾਰ, ਦੋ ਦੋ ਜਨਾਨੀਆਂ ਸੀਗੀਆਂ, ਤਿੰਨ ਬੰਦੇ ਸੀਗੇ।
ਅੱਛਾ ਜੀ। ਕਾਰਨ ਕੀ ਕਾਰਨ ਕੀ ਰਿਹਾ?
ਉਹ ਕਿਤੇ ਇਹਨਾਂ ਦੇ ਨਾਲ ਸੀਗਾ ਉਹਨਾਂ ਦਾ ਦੋਹਤਾ ਜੀ, ਉਹ ਕਿਤੇ ਅਹ, ਦੂਜਾ ਕਰਦਾ ਰਹਿੰਦਾ ਰੁੰਦਾ ਹੁੰਦਾ ਸੀ।
ਅੱਛਾ ਜੀ।
ਤੇ ਆ ਸਰ ਨੂੰ ਮੈਂ ਇੱਕ ਫੈਰ ਕੱਢਿਆ, ਆ ਖੋਲ ਇਹਨਾਂ ਸਰ ਦੇ ਕੋਲ ਦੇ ਦਿੱਤਾ ਹੈ, ਦੇਖ ਲਓ ਵੀ।
ਹੁਣੇ ਇੰਟੀਮੇਸ਼ਨ ਮਿਲੀ ਆ ਵੀ ਇੱਥੇ ਕੋਈ ਗੋਲੀ ਚੱਲੀ ਆ, ਉਹਦੇ ਸੰਬੰਧੀ ਆਏ ਆ ਜੀ।
ਜੀ ਜੀ।
ਹਾਂਜੀ।
ਕੁਛ ਲੱਗਾ ਪਤਾ ਕੀ ਕਾਰਨ, ਕੌਣ ਸੀ?
ਨਹੀਂ, ਦੇਖਦੇ ਹਾਂ ਹੁਣ, ਅਜੇ ਪਹੁੰਚੇ ਹੀ ਆ, ਦੇਖਦੇ ਹਾਂ ਅਸੀਂ ਕੀ ਗੱਲ ਹੈ,
ਜੀ। ਕੋਈ ਖੋਲ ਵਗੈਰਾ ਵੀ ਮਿਲਿਆ ਕੋਈ?
ਹਾਂਜੀ, ਖੋਲ ਮਿਲਿਆ ਜੀ,
ਦੇਖਦੇ ਹਾਂ ਸਰਚ ਕਰਕੇ, ਦੇਖਦੇ ਹਾਂ
ਜੀ।
ਖੋਲ ਸਰ ਨੂੰ ਦੇ ਦਿੱਤਾ ਜੀ।
ਸਰਚ ਕਰਕੇ।
ਸੀਸੀਟੀਵੀ ਕੋਈ?
ਹਾਂਜੀ, ਅਜੇ ਦੇਖਦੇ ਹਾਂ, ਜੇ ਪਹੁੰਚੇ ਹੀ ਆ ਆਪਾਂ, ਪਹੁੰਚੇ ਆ ਮੌਕੇ ਤੇ।
ਸੀਸੀਟੀਵੀ? ਠੀਕ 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 ਹੈ।
ਹਾਂਜੀ।
ਵੱਡੀ ਖਬਰ ਹੁਸ਼ਿਆਰਪੁਰ ਤੋਂ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਤੇ ਚਾਰ ਲੋਕਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਸਾਹਿਲ ਨਾਮ ਦੇ ਸ਼ਖਸ ਨੇ ਦੱਸਿਆ ਕਿ ਉਹ ਗੋਲਗੱਪੇ ਖਾਣ ਤੋਂ ਬਾਅਦ ਜਿਵੇਂ ਹੀ ਤੁਰਨ ਲੱਗੇ ਤਾਂ ਦੂਸਰੀ ਸਾਈਡ ਤੋਂ ਆ ਰਹੇ ਦੋ ਵਿਅਕਤੀ ਅਤੇ ਦੋ ਮਹਿਲਾਵਾਂ ਦੇ ਵੱਲੋਂ ਦੋਵੇਂ ਹੀ ਨੌਜਵਾਨਾਂ ਨੂੰ ਰੋਕਿਆ ਗਿਆ ਅਤੇ ਉਹਨਾਂ ਦੇ ਉੱਪਰ ਤਿੰਨ ਤੋਂ ਚਾਰ ਫਾਇਰ ਕਰ ਦਿੱਤੇ ਗਏ। ਹਾਲਾਂਕਿ ਗਨੀਮਤ ਰਹੀ ਹੈ ਕਿ ਕਿਸੇ ਦੇ ਕੋਈ ਫਾਇਰ ਨਹੀਂ ਲੱਗਾ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਨੌਜਵਾਨ ਨੇ ਦੱਸਿਆ ਕਿ ਹਮਲਾਵਰ ਉਹਨਾਂ ਦੇ ਨਜ਼ਦੀਕ ਘਰ ਦੇ ਹੀ ਰਹਿਣ ਵਾਲੇ ਨੇ ਅਤੇ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਹੈ, ਪਰ ਇਸ ਵਾਰਦਾਤ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਇਸ ਬਾਬਤ ਉਹਨਾਂ ਨੇ ਕੁਝ ਵੀ ਪਤਾ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਵੱਡੀ ਖਬਰ ਹੁਸ਼ਿਆਰਪੁਰ ਤੋਂ ਹੈ, ਜਿੱਥੇ ਮੁਹੱਲਾ ਇਸਲਾਮਾਬਾਦ ਦੇ ਵਿੱਚ ਫਾਇਰਿੰਗ ਹੋਈ ਹੈ।
ਅਸੀਂ ਸਰ ਇੱਥੇ ਨਾ ਜਿੱਦਾਂ ਖੜੇ ਸੀਗੇ ਨੋਰਮਲੀ ਨਾ, ਗੋਲ ਗੱਪੇ ਖਾ ਕੇ ਨਾ ਅਸੀਂ ਚੱਲੇ ਸੀਗੇ।
ਜੀ।
ਉਹ ਇਹ ਕੋਈ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ। ਉਧਰੋਂ ਤਿੰਨ ਚਾਰ ਆਏ, ਤੀਵੀਆਂ ਆਈਆਂ, ਲੇਡੀਜ਼ ਨਾ, ਲੇਡੀਜ਼ ਨੇ ਨਾ ਅੱਧਾ ਹੱਥ ਪਾਇਆ ਉੱਤੇ ਗਲੇ ਨੂੰ ਤੇ ਆਹ ਮੁੰਡਾ ਨਾਲ ਸੀਗਾ ਜੀ, ਤੇ ਮੁੰਡੇ ਦੇ ਨਾ ਇੱਕ ਸਰਦਾਰ ਨੇ ਨਾ ਗੋਲੀ ਚਲਾਈ, ਉਹ ਮੁੰਡਾ ਸਾਈਡ ਤੇ ਹੋ ਗਿਆ, ਤਾਂ ਕਰਕੇ ਬਚਾਅ ਹੋ ਗਿਆ ਉਹਦਾ। ਠੀਕ ਹੈ ਜੀ। ਫਿਰ ਉਹਨੇ ਜਿੱਦਾਂ ਗੱਡੀ ਅਸੀਂ ਕੱਢੀ ਵਿੱਚੋਂ ਚ ਕੱਢਣੀ ਪੈਣੀ ਸੀਗੀ, ਅਸੀਂ ਕੱਢੀ, ਉਹ ਫਿਰ ਉਹਨੇ ਉੱਦਾਂ ਇੱਕ ਉੱਪਰ ਨੂੰ ਫਾਇਰ ਕੀਤਾ, ਫਿਰ ਉਹਨੇ ਸਿੱਧਾ ਅੱਧਾ ਨਾ ਸਿਰ ਵੱਲ ਨੂੰ ਫਾਇਰ ਕੀਤਾ, ਨਿਸ਼ਾਨਾ ਲਾ ਕੇ ਕੀਤਾ ਐਨ।
ਹੂੰ ਹੂੰ
ਸਰਦਾਰ ਬੰਦੇ ਜਥੇਦਾਰਨੀ ਦਾ ਨਾ ਸਲਾ ਸੁਲਾ ਆਇਆ, ਉਹ ਉਹ ਆ ਕਿਹੜਾ ਆ, ਉਹਨੇ ਕੀਤਾ ਆ।
ਓਕੇ।
ਤੇ ਜਿਹੜਾ ਮੁੰਡਾ ਉਹਦਾ ਗੱਲ ਕੁਛ ਨਹੀਂ ਸੀ, ਉੱਦਾਂ ਬਹਿਸ ਹੀ ਆਇਆ ਸੀਗਾ, ਉਹ ਨਿੱਕੀ ਜਿਹੀ ਗੱਲ।
ਕਦੀ ਪਹਿਲਾਂ ਵੀ ਰਾਸਤੇ 'ਚ ਮਿਲੇ, ਕੋਈ ਗੱਲ ਹੋਈ?
ਨਹੀਂ ਨਹੀਂ, ਪਹਿਲਾਂ ਕੋਈ ਗੱਲ ਨਹੀਂ ਜੀ, ਉੱਦਾਂ ਹੀ ਆਪਣੇ ਆਪੇ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਕੀ ਮਨ ਚ ਆਇਆ ਅਗਲਿਆਂ ਦੇ, ਜਾਂ ਕਿਸੇ ਨੇ ਕਿਰਾਇਆ ਕੁਛ, ਜਾਂ ਕਿਸੇ ਨੇ ਕੁਛ ਕਰਾਇਆ ਹੋਣਾ ਪੈਸੇ ਪੂਸੇ ਦੇ ਕੇ, ਜਾਂ ਕਿਸੇ ਨੇ ਕੁਛ ਕਰਾਇਆ ਹੋਵੇ, ਕੀ ਪਤਾ ਜੀ।
ਹਾਂਜੀ, ਕਿਹਦੇ ਨਾਲ ਕਰਾਇਆ ਫਿਰ?
ਇੱਦਾਂ ਹੁਣ ਸਾਨੂੰ ਉੱਦਾਂ ਉਹਨਾਂ ਨਾਲ ਕੋਈ ਹੈ ਨਹੀਂ ਸੀਗੀ ਇੰਨੀ ਹੈਂ।
ਕਿੰਨੇ ਫਾਇਰ ਹੋਏ ਸੀ?